ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਆਪਾਂ ਮੇਵਾ ਮਿਆਣੀ ਮਨਿਆਦੀਆਂ ਪਿੰਡ ਦੇ ਆ ਬੰਨ ਤੇ ਖੜੇ ਆ। ਪਹਿਲਾਂ ਪਿੰਡ ਵਾਸੀਆਂ ਨੇ ਪਰਸੋਂ ਉਹ ਬੰਨ ਆਪਣੀ ਦੌੜ ਭੱਜ ਕਰਕੇ ਬੰਨਿਆ ਤੇ ਅੱਜ ਆ ਇੱਥੇ ਦਿਖਾਓ ਭਾਜੀ, ਇੱਕ ਕਿੱਲਾ ਥਾਂ ਜਿਹੜਾ ਆ ਰੁੜ ਚੁੱਕਾ ਆ, ਇੱਕ ਕਿੱਲਾ, ਤੇ ਜਿਹੜਾ ਪਾਣੀ ਆ ਉਹ ਹੌਲੀ ਹੌਲੀ ਵਧੀ ਜਾਂਦਾ ਪਿੰਡ ਵੱਲ ਨੂੰ। ਤੇ ਆਹ ਭਾਜੀ ਦਿਖਾਓ, ਉਹ ਦੇਖੋ ਕੋਠੀਆਂ ਮੋਹਰੇ ਆ, ਆਹ ਪਿੰਡ ਆ ਜੀ ਮੋਹਰੇ ਸਾਰਾ, ਮੈਨੂੰ ਲੱਗਦਾ ਵੀ 1 ਕਿਲੋ ਅੱਧਾ ਕਿਲੋਮੀਟਰ ਦਾ, ਔਰ ਕੋਈ ਵੀ ਪ੍ਰਸ਼ਾਸਨ ਸਰਕਾਰ ਦਾ ਇੱਥੇ ਜ਼ੀਰੋ ਰੋਲ ਆ।
ਕੋਈ ਪ੍ਰਸ਼ਾਸਨ ਵਾਲਾ ਬੰਦਾ ਨਹੀਂ ਆਇਆ।
ਆ ਪਿੰਡ ਵਾਸੀ ਆ ਜੀ ਆਪ ਲੱਗੇ ਆ, 2 ਦਿਨ ਹੋ ਗਏ, 3 ਦਿਨ। ਤੇ ਮੈਂ ਪ੍ਰਸ਼ਾਸਨ ਨੂੰ ਅਸੀਂ ਕਹਿੰਦੇ ਆ ਵੀ ਭਾਈ ਦੇਖੋ ਤੁਸੀਂ ਆਓ ਔਰ ਇੱਥੇ ਆਪਣਾ ਯੋਗਦਾਨ ਨਿਭਾਓ, ਜੋ ਕਿ ਵਿਚਾਰੇ ਲੋਕ ਪਿੰਡ ਦੇ ਆਪ ਜਿੱਦੋ ਜਹਦ ਕਰਕੇ ਮਿਹਨਤ ਕਰਨ ਲੱਗੇ ਆ। ਇਹ ਨਾ ਹੋਵੇ ਵੀ ਤੁਸੀਂ ਸੁੱਤੇ ਰਹੋ ਤੇ ਜਿਹੜਾ ਮੇਵਾ ਮਿਆਣੀ ਪਿੰਡ ਆ, ਜੇ ਇਹ ਹਾਲਾਤ ਰਹੇ ਤੇ ਇਹ ਜੀ ਕੱਲ ਤੱਕ ਪਿੰਡ ਦੇ ਵਿੱਚ ਪਾਣੀ ਵੜ ਜਾਣਾ, ਪਿੰਡ ਰੁੜ ਜਾਣਾ। ਔਰ ਮੈਂ ਸਾਰੇ ਸਮਾਜ ਸੇਵੀ ਸੰਸਥਾਵਾਂ ਨੂੰ ਔਰ ਸਾਰੀ ਜਥੇਬੰਦੀਆਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ, Dasuya ਦੇ ਵਿੱਚ ਮੇਵਾ ਮਿਆਣੀ ਪਿੰਡ ਹੁਸ਼ਿਆਰਪੁਰ Dasuya ਦੇ ਵਿੱਚ ਜੋ ਕਿ ਖਾਰ ਪਾਣੀ ਦੀ ਜੋ ਕਿ ਇੱਧਰ ਨੂੰ ਪਿੰਡ ਵੱਲ ਨੂੰ ਸ਼ੁਰੂ ਹੋ ਗਈ ਆ। ਸਾਰੇ ਭਰਾ Dasuya ਹੁਸ਼ਿਆਰਪੁਰ ਵਾਸੀ ਸਾਰੀਆਂ ਸੰਸਥਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ ਜੀ, ਸਾਰੇ ਆਉਣ ਤੇ ਅਸੀਂ ਜਿੰਨੀ ਵੱਧ ਤੋਂ ਵੱਧ ਮਦਦ ਹੋਵੇ ਤਾਂ ਕਿ ਆਹ ਦੇਖੋ ਕੋਠੀਆਂ ਮੋਹਰੇ ਆ ਪਿੰਡ ਆ, ਵੀ ਅਸੀਂ ਪਿੰਡ ਨੂੰ ਜੋ ਕਿ ਪਾਣੀ ਤੋਂ ਬਚਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਮੈਂ ਬੇਨਤੀ ਕਰਦਾ ਪਿੰਡ ਵਾਸੀ ਆ, ਸਤਨਾਮ ਭਾਜੀ ਆ, ਭਾਜੀ ਹੁਣੀ ਮਰ ਜੇ ਤੁਸੀਂ ਦੱਸੋ ਕੀ ਇੱਥੇ ਕਿੱਦਾਂ ਹਾਲਾਤ ਆ ਤੇ ਕੀ ਕੁਝ ਹੋ ਰਿਹਾ।
ਹਾਲਾਤ ਬਹੁਤ ਮਾੜੇ ਆ। ਪਰਸੋਂ ਦੇ ਲੱਗੇ ਪਿੰਡ ਵਾਲੇ, ਕੋਈ ਪ੍ਰਸ਼ਾਸਨ ਵਾਲਾ ਇੱਥੇ ਬੰਦਾ ਆਉਂਦੇ ਆ, ਫੋਟੋ ਕਰਾ ਕੇ ਤੇ ਇੱਥੋਂ ਚਲ ਜਾਂਦੇ ਆ।
ਚੱਲ ਜਾਂਦੇ ਆ।
ਕੋਈ ਇੱਥੇ ਪ੍ਰਸ਼ਾਸਨ ਵਾਲਾ ਬੰਦਾ ਨਹੀਂ ਆ ਰਿਹਾ।
ਆਹ ਦੇਖੋ ਜੀ, ਆਹ ਦਿਖਾਓ ਸਾਰਾ।
ਫੋਟੋਆਂ ਕਰਾਉਣ ਆਉਂਦੇ ਸਾਰੇ।
ਆਉਣਾ ਪਿੰਡ ਵੀ।